ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਬਹਾਦਰ ਪੁਲਿਸ ਮੁਲਾਜ਼ਮਾਂ ਨੇ ਸਰਹੰਦ ਨਹਿਰ ਦੇ ਵਿੱਚੋਂ 11 ਜ਼ਿੰਦਗੀਆਂ ਬਚਾਈਆਂ ਨੇ। ਤਾਂ ਬਠਿੰਡਾ ਪੁਲਿਸ ਦੇ ਜਵਾਨਾਂ ਨੇ ਬੀਤੀ ਕੱਲ੍ਹ ਸਰਹੰਦ ਨਹਿਰ ਦੇ ਵਿੱਚ ਵਾਪਰੇ ਇੱਕ ਭਿਆਨਕ ਹਾਦਸੇ ਦੇ ਵਿੱਚ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ 11 ਲੋਕਾਂ ਦੀਆਂ ਜ਼ਿੰਦਗੀਆਂ ਬਚਾ ਕੇ ਬੇਮਿਸਾਲ ਬਹਾਦਰੀ ਦਾ ਪ੍ਰਦਰਸ਼ਨ ਕੀਤਾ ਹੈ। ਤੇ ਇਸ ਸ਼ਾਨਦਾਰ ਕਾਰਨਾਮੇ ਦੇ ਲਈ ਬਠਿੰਡਾ ਦੀ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਇਹਨਾਂ ਬਹਾਦਰ ਮੁਲਾਜ਼ਮਾਂ ਦਾ ਸਨਮਾਨ ਕੀਤਾ ਗਿਆ। ਤਾਂ ਦੱਸ ਦਈਏ ਕਿ ਇੱਕ ਤੇਜ਼ ਰਫ਼ਤਾਰ ਗੱਡੀ ਅਚਾਨਕ ਪੁਲ ਨੇੜੇ ਸਰਹੰਦ ਨਹਿਰ ਦੇ ਵਿੱਚ ਜਾ ਡਿੱਗਦੀ ਹੈ, ਜਿਸ ਵਿੱਚ ਕੁੱਲ 11 ਵਿਅਕਤੀ ਸਵਾਰ ਸਨ, ਜਿਨ੍ਹਾਂ ਦੇ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਸਨ। ਤੇ ਕਾਰ ਦੇ ਨਹਿਰ ਦੇ ਵਿੱਚ ਡਿੱਗਦੇ ਹੀ ਚਾਰੇ ਪਾਸੇ ਚੀਕ ਚਿਹਾੜਾ ਪੈ ਜਾਂਦਾ ਹੈ। ਆਲੇ ਦੁਆਲੇ ਖੜ੍ਹੇ ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਤੇ ਸੂਚਨਾ ਮਿਲਦਿਆਂ ਹੀ ਬਠਿੰਡਾ ਪੁਲਿਸ ਦੇ ਪੀਸੀਆਰ ਮੁਲਾਜ਼ਮ ਜੋ ਕਿ ਘਟਨਾ ਸਥਾਨ ਤੇ ਪਹੁੰਚੇ। ਨਹਿਰ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਇੱਥੇ ਬੇਹੱਦ ਚੁਣੌਤੀਪੂਰਨ ਰਿਹਾ ਇਹਨਾਂ ਨੂੰ ਬਚਾਉਣਾ, ਪਰ ਪੁਲਿਸ ਮੁਲਾਜ਼ਮਾਂ ਨੇ ਬਿਨਾਂ ਕਿਸੇ ਦੇਰੀ ਤੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਡੁੱਬ ਰਹੀ ਗੱਡੀ ਦੇ ਵਿੱਚ ਫਸੇ ਲੋਕਾਂ ਨੂੰ ਇੱਕ ਇੱਕ ਕਰਕੇ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਪੁਲਿਸ ਟੀਮ ਦੀ ਤੇਜ਼ੀ ਤੇ ਬਹਾਦਰੀ ਸਦਕਾ ਸਾਰੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਤੇ ਮੁਲਾਜ਼ਮਾਂ ਨੇ ਫਸੇ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਰੱਸੀਆਂ ਤੇ ਹੋਰ ਉਪਕਰਨਾਂ ਦੀ ਵਰਤੋਂ ਕੀਤੀ ਹੈ। ਤੇ ਇਸ ਬਹਾਦਰੀ ਭਰੇ ਕਾਰਨਾਮੇ ਦੀ ਖਬਰ ਮਿਲਦਿਆਂ ਹੀ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੇ ਤੁਰੰਤ ਕਾਰਵਾਈ ਕਰਦਿਆਂ ਇਹਨਾਂ ਬਹਾਦਰ ਪੁਲਿਸ ਮੁਲਾਜ਼ਮਾਂ ਨੂੰ ਆਪਣੇ ਦਫ਼ਤਰ ਬੁਲਾਇਆ ਤੇ ਉਹਨਾਂ ਨੇ ਮੁਲਾਜ਼ਮਾਂ ਦੀ ਬਹਾਦਰੀ, ਫੁਰਤੀ ਤੇ ਨਿਸ਼ਕਾਮ ਸੇਵਾ ਭਾਵਨਾ ਦੀ ਭਰਪੂਰ ਪ੍ਰਸ਼ੰਸਾ ਕੀਤੀ। ਐਸਐਸਪੀ ਕੌਂਡਲ ਨੇ ਕਿਹਾ ਕਿ ਪੁਲਿਸ ਮੁਲਾਜ਼ਮਾਂ ਨੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਈ, ਜੋ ਕਿ ਬਠਿੰਡਾ ਪੁਲਿਸ ਦੇ ਲਈ ਮਾਣ ਵਾਲੀ ਗੱਲ ਹੈ। ਉਹਨਾਂ ਨੇ ਸਾਰੇ ਬਚਾਅ ਕਾਰਜ ਦੇ ਵਿੱਚ ਸ਼ਾਮਲ ਮੁਲਾਜ਼ਮਾਂ ਨੂੰ ਪ੍ਰਸ਼ੰਸਾ ਪੱਤਰ ਤੇ ਨਕਦ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਹੈ। ਤੇ ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਇਹ ਸਾਬਤ ਕਰ ਦਿੱਤਾ ਹੈ ਕਿ ਪੰਜਾਬ ਪੁਲਿਸ ਦੇ ਜਵਾਨ ਹਮੇਸ਼ਾ ਹੀ ਲੋਕਾਂ ਦੀ ਸੁਰੱਖਿਆ ਦੇ ਲਈ ਤਿਆਰ ਰਹਿੰਦੇ ਨੇ ਤੇ ਕਿਸੇ ਵੀ ਖਤਰੇ ਦਾ ਸਾਹਮਣਾ ਕਰਨ ਤੋਂ ਪਿੱਛੇ ਨਹੀਂ ਹਟਦੇ। ਉਹਨਾਂ ਦੀ ਇਸ ਬਹਾਦਰੀ ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ। ਭਰੋਸੇਯੋਗ ਸੂਤਰਾਂ ਦੀ ਗੱਲ ਕੀਤੀ ਜਾਵੇ ਤਾਂ 11 ਜਾਨਾਂ ਬਚਾਉਣ ਵਾਲੇ ਪੁਲਿਸ ਮੁਲਾਜ਼ਮਾਂ ਦੀ ਪੂਰੀ ਟੀਮ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਸਨਮਾਨਿਤ ਕੀਤਾ ਜਾ ਸਕਦਾ ਹੈ।
ਕੱਲ੍ਹ ਜੀ ਸਾਡੀ ਕੰਟਰੋਲ ਰੂਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਸਰਹੰਦ ਕਨਾਲ 'ਚ ਇੱਕ ਗੱਡੀ, ਸੈਡਾਨ ਵਹੀਕਲ, ਉਹ ਡੁੱਬ ਗਈ ਹੈ ਤੇ ਉਹਦੇ 'ਚ ਕੁਝ ਬੱਚੇ ਵੀ ਹੈਗੇ ਤੇ ਕਈ ਉਹਦੇ 'ਚ ਪੈਸੇਂਜਰਸ ਹੈ। ਔਰ ਇਮੀਡੀਏਟਲੀ ਸਾਡੀ ਜਿਹੜੀ ਮੌਕੇ ਦੀ ਪੀਸੀਆਰ ਟੀਮ ਸੀ, ਜਿਹੜੀ ਸਾਡੀ ਪਿਕਟ ਹੈ ਸੈਕਟਰ 8, ਇਹਨਾਂ ਦੀ ਉਸ ਟਾਈਮ ਥੋੜ੍ਹਾ ਸ਼ਿਫਟਿੰਗ ਦਾ ਟਾਈਮ ਹੁੰਦਾ ਹੈ, ਜਿਹੜੇ ਰਾਤ ਵਾਲੇ ਔਰ ਮਾਰਨਿੰਗ ਦੀ ਇੰਟਰਚੇਂਜ ਚੱਲ ਰਿਹਾ ਹੁੰਦਾ ਹੈ। ਤੇ ਜਿਹੜੇ ਚਾਰੋਂ ਸੀਗੇ, ਏਐਸਆਈ ਨਰਿੰਦਰ, ਰਜਿੰਦਰ, ਨਰਿੰਦਰ ਔਰ ਹੈੱਡ ਕਾਂਸਟੇਬਲ ਜਸਵੰਤ ਔਰ ਹਰਪਾਲ, ਲੇਡੀ ਸੀਨੀਅਰ ਕਾਂਸਟੇਬਲ ਹਰਪਾਲ ਕੌਰ, ਇਹ ਚਾਰੋਂ ਮੌਕੇ ਤੇ ਇਮੀਡੀਏਟਲੀ ਪਹੁੰਚ ਗਏ। ਔਰ ਜਿਹੜਾ ਜਸਵੰਤ ਔਰ ਨਰਿੰਦਰ ਹੈ, ਇਹਨਾਂ ਨੇ ਇਮੀਡੀਏਟਲੀ ਉਹਦੇ 'ਚ ਨਹਿਰ 'ਚ ਛਾਲ ਮਾਰ ਦਿੱਤੀ ਔਰ ਜਿਹੜੇ ਬਾਕੀ ਦੋ ਸੀਗੇ, ਹਰਪਾਲ ਕੌਰ ਔਰ ਰਜਿੰਦਰ, ਇਹਨਾਂ ਨੇ ਬਾਹਰੋਂ ਰੱਸਾ ਦੇਣ 'ਚ ਤੇ ਬਾਕੀ ਸਾਰੀ ਚੀਜ਼ਾਂ 'ਚ ਐਜ਼ ਅ ਟੀਮ ਇਹਨਾਂ ਨੇ ਕੰਮ ਕੀਤਾ। ਨਾਲ ਇਹਨਾਂ ਨੂੰ ਪਬਲਿਕ ਦੀ ਵੀ ਸਪੋਰਟ ਮਿਲੀ ਔਰ ਇੱਥੇ ਇੱਕ ਹੋਰ ਵੀ ਰਾਹਗੀਰ ਸੀਗਾ, ਉਹਨੇ ਵੀ ਡਾਈਵ ਕੀਤਾ, ਤੁਸੀਂ ਸਾਰੇ ਵੀਡੀਓਜ਼ 'ਚ ਦੇਖਿਆ ਹੀ ਹੈ। So by the grace of God and ਇਹਨਾਂ ਦੀ ਬਹਾਦਰੀ ਔਰ ਪ੍ਰੈਜ਼ੈਂਸ ਆਫ ਮਾਈਂਡ ਕਰਕੇ ਸਾਰੇ ਦੇ ਸਾਰੇ ਜਿਹੜੇ ਵਿਅਕਤੀ ਸੀਗੇ ਗੱਡੀ 'ਚ, ਜਿਹਦੇ 'ਚ ਪੰਜ ਬੱਚੇ ਸੀਗੇ, ਦੋ ਲੇਡੀਜ਼, ਦੋ ਜੈਂਟਸ, ਸੋ ਕੁੱਲ ਮਿਲਾ ਕੇ 11 ਉਹਦੇ 'ਚ ਪੈਸੇਂਜਰ ਸੀਗੇ। ਸਾਰਿਆਂ ਨੂੰ ਸੇਫਲੀ ਰੈਸਕਿਊ ਕਰਕੇ ਅੱਗੇ ਐਨਜੀਓ ਦੀ ਸਹਾਇਤਾ ਨਾਲ ਹਸਪੀਟਲ ਭਿਜਵਾਇਆ ਗਿਆ। ਸੋ ਕੁੱਲ ਮਿਲਾ ਕੇ ਇਹਨਾਂ ਦੀ ਪ੍ਰੋਐਕਟਿਵਨੈਸ, ਪਬਲਿਕ ਸਪੋਰਟ ਦੇ ਨਾਲ ਬੜਾ ਹੀ ਵੱਡਾ ਜਿਹੜਾ ਹਾਦਸਾ ਹੋ ਜਾਣਾ ਸੀ ਕੱਲ੍ਹ ਸਵੇਰੇ, ਉਹ ਟਲ ਗਿਆ ਐਂਡ we appreciate them. ਇਹਨਾਂ ਦੇ ਸਦਕੇ ਬਠਿੰਡਾ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਲੋਕਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਔਰ ਡੀਜੀ ਸਰ ਦੇ ਧਿਆਨ 'ਚ ਲੈ ਕੇ ਆਏ ਤੇ ਡੀਜੀ ਸਰ ਨੇ ਇਹਨਾਂ ਦੇ ਸ਼ਲਾਘਾਯੋਗ ਕੰਮ ਦੇ ਸਦਕੇ ਚਾਰੇ ਚਾਰੇ ਜਿਹੜੇ ਮੁਲਾਜ਼ਮ ਹੈ, ਇਹਨਾਂ ਚਾਰਾਂ ਨੂੰ ਡੀਜੀਪੀ ਕਮੈਂਡੇਸ਼ਨ ਡਿਸਕ ਦਿੱਤੀ ਹੈ ਤੇ ਨਾਲ ਨਾਲ ਸਾਰੇ ਚਾਰਾਂ ਨੂੰ 25-25 ਹਜ਼ਾਰ ਕੈਸ਼ ਅਵਾਰਡ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਦਿੱਤਾ ਹੈ ਔਰ ਨਾਲ ਦੇ ਨਾਲ ਸੀਐਮ ਸਾਹਿਬ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਹੈ ਔਰ ਜਲਦੀ ਇਹਨਾਂ ਨੂੰ ਸ਼ਾਇਦ ਜਾਂ ਤਾਂ ਫੋਨ ਕਾਲ ਜਾਂ ਫਿਜ਼ੀਕਲੀ ਇਹਨਾਂ ਨੂੰ ਸੀਐਮ ਸਾਹਿਬ ਨੂੰ ਮਿਲਾਇਆ ਵੀ ਜਾਏਗਾ। So it is just acknowledgement ਕਿ ਜਿਹੜਾ ਵਧੀਆ ਕੰਮ ਕਰਦਾ ਉਹਨੂੰ ਪਬਲਿਕ ਵੀ ਐਪਰੀਸ਼ੀਏਟ ਕਰਦੀ ਹੈ ਔਰ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਆਫੀਸਰਸ ਵੱਲੋਂ ਵੀ ਨਾਲ ਦੇ ਨਾਲ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ ਹੈ। ਸੋ ਇਸੇ ਸਦਕੇ ਅੱਜ ਮੈਂ ਇਹਨਾਂ ਨੂੰ ਇੱਥੇ ਬੁਲਾ ਕੇ ਅਵਾਰਡਸ ਦਿੱਤੇ ਆ ਡੀਜੀ ਸਰ ਦੇ ਬਿਹਾਫ ਤੇ।
ਮੈਮ, ਲੱਗਦਾ ਜਿਵੇਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਨੇ, ਸਵਿਮਿੰਗ ਵਗੈਰਾ ਦਾ ਕੋਈ ਘੱਟੋ ਘੱਟ ਕੋਈ ਟ੍ਰੇਨਿੰਗ ਲੱਗ ਜੇ ਪੁਲਿਸ ਦੀ?
ਹਾਂਜੀ, ਇਹਨਾਂ ਨੇ ਵੀ ਮੈਨੂੰ ਦੱਸਿਆ ਕਿ ਥੈਂਕਫੁਲੀ ਇਹਨਾਂ ਦੀ ਗੱਡੀ 'ਚ ਕੁਝ ਇਕਵਿਪਮੈਂਟ ਸੀਗੇ, ਬਟ ਜੋ ਜੋ ਹੋਰ ਇਹਨਾਂ ਨੇ ਸਾਨੂੰ ਆਪਣੇ ਵੀ ਲਾਈਫ ਸੇਵਿੰਗ ਇਕਵਿਪਮੈਂਟ ਦੱਸੇ, ਉਹ ਇਮੀਡੀਏਟਲੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। But still I would say ਕਿ ਇਮੀਡੀਏਟਲੀ ਜੋ ਇਹਨਾਂ ਨੇ ਆਪਣਾ ਪ੍ਰੈਜ਼ੈਂਸ ਆਫ ਮਾਈਂਡ ਸ਼ੋ ਕਰਕੇ ਜਾਂ ਬਹਾਦਰੀ ਸ਼ੋ ਕਰਕੇ ਐਕਟ ਕੀਤਾ ਹੈ, that is really a cause of appreciation. ਤਾਂ ਉਸੇ ਲਈ ਅਸੀਂ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
ਇੱਕ ਤੈਰਨਾ ਵੀ ਨਹੀਂ ਆਉਂਦਾ ਸੀ ਇੱਕ।
ਹਾਂਜੀ, ਜਸਵੰਤ ਨੇ ਦੱਸਿਆ ਕਿ ਉਹੀ ਗੱਲ ਹੈ ਨਾ, ਤੁਸੀਂ ਸਾਰਿਆਂ ਨੇ ਕੱਲ੍ਹ ਬੜਾ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਇਹਨਾਂ ਨੂੰ ਤੈਰਨਾ ਵੀ ਨਹੀਂ ਆਉਂਦਾ, ਪਰ ਉਸ ਟਾਈਮ ਇਹਨਾਂ ਨੇ ਆਪਣੇ ਛੋਟੇ ਬੱਚੇ ਦਾ ਵੀ ਸੋਚ ਕੇ ਜਾਂ ਪੁਲਿਸ ਦੀ ਨੌਕਰੀ ਨੂੰ ਪ੍ਰੂਫ ਕੀਤਾ ਕਿ duty comes first for us, ਤੋਂ ਇਹਨਾਂ ਨੇ ਇਮੀਡੀਏਟਲੀ ਛਾਲ ਮਾਰ ਦਿੱਤੀ ਔਰ ਇੰਨੀ ਸਾਰੀ ਲਾਈਫਸ, ਪ੍ਰੈਸ਼ੀਅਸ ਲਾਈਫਸ ਨੂੰ ਕੱਲ੍ਹ ਸੇਵ ਕੀਤਾ and we are proud of all four of them.
Jaswant the birthday ਵੀ ਸੀ ਕੱਲ੍ਹ ਜੀ ਕਹਿੰਦੇ।
ਹਾਂ, ਮੈਂ ਬਿਲੇਟਡ ਹੈਪੀ ਬਰਥਡੇ ਵੀ ਵਿਸ਼ ਕੀਤਾ। ਕੱਲ੍ਹ ਮੈਂ ਚੰਡੀਗੜ੍ਹ ਸੀਗੀ, so I could not meet them.
ਇਹਨਾਂ ਵੱਲੋਂ ਦੱਸਿਆ ਜਾ ਰਿਹਾ ਵੀ 5 ਮਿੰਟ ਪਹਿਲਾਂ ਹੀ ਸਾਡੀ ਡਿਊਟੀ ਆਫ ਹੋਣ ਵਾਲੀ ਸੀ, ਕਾਲ ਆ ਗਈ ਸੀ, ਕਾਲ ਤੇ ਚਾਰੋਂ ਜਣੇ ਮੌਕੇ ਤੇ ਪਹੁੰਚੇ ਹੈਗੇ।
ਮੈਡਮ, ਲੱਗਦਾ ਨਹੀਂ
ਹਾਂਜੀ।
ਉਹ ਹਾਲਾਤ ਸੰਭਾਲੇ ਗਏ।
ਇਹ ਦੱਸ ਰਹੇ ਕਿ ਇਹਨਾਂ ਦਾ ਇੰਟਰਚੇਂਜ ਜਿਹੜਾ ਡਿਊਟੀ ਟਾਈਮ ਹੁੰਦਾ, ਦੋ ਦੀ ਸ਼ਿਫਟ ਚੇਂਜ ਹੋਣੀ ਸੀ, ਦੋ ਨੇ ਜੁਆਇਨ ਕਰਨਾ ਸੀ, ਬਟ ਚਾਰਾਂ ਨੇ ਹੀ ਇਮੀਡੀਏਟਲੀ ਮੌਕੇ ਤੇ ਜਾ ਕੇ ਮੌਕਾ ਸਾਂਭਿਆ ਔਰ ਨਾਲ ਦੇ ਨਾਲ ਸਾਡੇ ਐਸਐਚਓ ਸਾਹਿਬ ਕਨਾਲ ਕਲੋਨੀ ਵੀ ਉੱਥੇ ਪਹੁੰਚ ਗਏ ਸੀਗੇ। ਸੋ ਕੁੱਲ ਮਿਲਾ ਕੇ it's a matter of pride for us and that is why we are appreciating.
Madam, ਵਧੀਆ ਕੰਮ ਕੀਤਾ ਪੁਲਿਸ ਮੁਲਾਜ਼ਮ। ਲੱਗਦਾ ਨਹੀਂ ਕਿ ਉਹਨਾਂ ਲੋਕਾਂ ਨੂੰ ਸਮਝ ਜਿਹੜਾ 11 ਲੋਕ ਇੱਕ ਗੱਡੀ 'ਤੇ ਸ਼ਾਮਲ ਸੀ, ਛੋਟੀ ਜਿਹੀ ਗੱਡੀ ਉੱਤੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਚਲੋ ਹੁਣ ਜੋ ਹਾਦਸਾ ਟਲ ਗਿਆ, ਬਟ ਯੈਸ, ਮੈਸੇਜ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਉਹਦੇ 'ਚ ਗੱਡੀ 'ਚ 11 ਵਿਅਕਤੀ ਕਿਵੇਂ ਸੀਗੇ, ਸਾਡੇ ਲਈ ਵੀ ਸੋਚਣ ਦੀ ਗੱਲ ਹੈ।
ਹਾਦਸੇ ਦਾ ਕਾਰਨ ਵੀ ਉਹ ਸੀ ਕਿਉਂਕਿ ਜੇਕਰ ਤਿੰਨ ਪੈਸੇਂਜਰ ਅੱਗੇ ਬੈਠੇ ਹੁੰਦੇ ਨੇ ਤਾਂ ਫਿਰ ਗੇਅਰ ਸ਼ਿਫਟਿੰਗ ਦਾ ਔਰ ਸਟੀਅਰਿੰਗ ਦਾ ਬੜਾ ਮੁਸ਼ਕਿਲ ਹੋ ਜਾਂਦਾ।
ਇਹ ਜੀ ਦੇਖੋ, ਇੱਕ ਡਿਊਟੀ ਪਬਲਿਕ ਦੀ ਵੀ ਰਿਸਪੌਂਸਿਬਿਲਟੀ ਆਪ ਵੀ ਹੁੰਦੀ ਹੈ, because ਜਾਨ ਤਾਂ ਸਾਡੇ ਸਾਰਿਆਂ ਦੀ ਆਪਣੀ ਹੈ, life, one's own life comes first.
ਟੈਕਸੀ ਗੱਡੀ।
ਇਸ ਚੀਜ਼ ਨੂੰ ਅਸੀਂ ਸੈਪਰੇਟਲੀ ਦੇਖਾਂਗੇ, ਬਟ ਫਿਲਹਾਲ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਇੱਥੇ ਬੁਲਾਇਆ, ਸੋ।
ਪੁਲਿਸ ਦੇ ਨਾਲ ਨਾਲ ਇੱਕ ਰਾਹਗੀਰ ਨੇ ਵੀ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਕਿ ਉਹਨਾਂ ਨਾਲ ਵੀ ਰਾਬਤਾ ਕੀਤਾ ਗਿਆ ਤੁਹਾਡੇ ਵੱਲੋਂ?
ਫਿਲਹਾਲ ਤਾਂ ਜੀ ਮੈਂ ਇਹਨਾਂ ਨੂੰ ਹੀ ਬੁਲਾਇਆ ਤੇ ਉਹਨਾਂ ਨੂੰ ਵੀ ਅਸੀਂ ਡੈਫੀਨਿਟਲੀ ਬੁਲਾ ਕੇ ਐਕਨੋਲੇਜ ਕਰਾਂਗੇ। ਦੱਸਿਆ ਇਹਨਾਂ ਨੇ।
ਤਾਂ ਕਿ ਹੋਰ ਵੀ ਪਬਲਿਕ ਇਸ ਤਰੀਕੇ ਦੇ ਨਾਲ ਆਪਣਾ ਕਿਰਦਾਰ ਦੇ।
ਹਾਂਜੀ, ਇਹ ਬੜੀ ਵੱਡੀ ਗੱਲ ਹੈ ਕਿ ਕੋਈ ਰਾਹਗੀਰ ਇਹਨਾਂ ਦੇ ਨਾਲ, ਉਹਨਾਂ ਨੇ ਕਾਫੀਆਂ ਨੇ ਰਾਦਰ ਇਹਨਾਂ ਦੀ ਸਪੋਰਟ ਕੀਤੀ, ਬਟ ਕਿਉਂਕਿ ਸਾਡੇ ਮੁਲਾਜ਼ਮ ਆਈਡੈਂਟੀਫਾਈਡ ਹੁੰਦੇ ਆ, ਸੋ ਅਸੀਂ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
ਰਾਈਟ।